ਪਰ ਉਹ ਗਾਲ ਦੇ ਵਿੱਚ ਨਾਮ ਸਿਮਰਨ ਜਿੱਥੇ ਉੱਥੇ ਕੀਰਤਨ ਇਸ ਦੀ ਪ੍ਰਧਾਨਤਾ ਸੰਗੀਤ ਦੁਆਰਾ ਮਨ ਜਲਦੀ ਇਕਾਗਰ ਹੋ ਜਾਇਆ ਕਰਦਾ ਹੈ ਸੋ ਬਿਰਤੀ ਟਕਾ ਕੇ ਪ੍ਰੇਮ ਮਨ ਨੂੰ ਇਕਾਗਰ ਕਰਨ ਵਾਸਤੇ ਵਹਿਗੂ ਦੇ ਪਿਆਰ ਵਿੱਚ ਹਰੀ ਕੀਰਤਨ ਕਰਨਾ ਜਿਹੜਾ ਓ ਨਿਸ਼ਕਾਮ ਨਿਰਮਾਨ ਨਿਰਵਾਣ ਸਰੀਰ ਕੀਰਤਨ ਕਰਦਾ ਹੈ ਉਹ ਆਦੀ ਤਰਦਾ ਹੈ ਪੁਲਾਣੋਂ ਵੀ ਤਾਰਦਾ ਹੈ ਸਬਦੀ ਦਰਗਾਹ ਵਿੱਚ ਇੱਜ਼ਤ ਸਤਕਾਰ ਨਾਲ ਜਾਂਦਾ ਹੈ ਮਰਨ ਤੋਂ ਬਾਅਦ ਸਾਬ ਸਿੰਘ ਦੁਨੀਆਂ ਵਿੱਚ ਨਿਗਾਹ ਮਾਰ ਕੇ ਵੇਖੋ ਜਿਹੜਾ ਹੁੰਦਾ ਹੈ 4 ਦਿਨ ਕੱਟ ਕੇ ਤੁਰ ਜਾਂਦਾ ਵੱਡੇ ਵੱਡਿਆਂ ਨੂੰ ਨਿਗਾਹ ਮਾਰੋ ਇਹੋ ਜਿਹੇ ਪੁਰਸ਼ ਵੀ ਦੁਨੀਆਂ ਤੇ ਹੋ ਚੁੱਕੇ ਜੋ ਧਰਤੀ ਨੂੰ ਕਾਗਜ਼ ਮੰਗਲ ਉੱਤੇ ਨੂੰ ਸਮਰਪਿਤ ਕਰਨ ਧਰਤੀ ਨੂੰ ਫੂਕ ਉਡਾ ਕੇ ਉਡਾ ਦੇਣ ਫੂਟ ਮਾਰ ਕੇ ਉਡਾ ਦੇਣ ਨੂੰ ਸਮਰਪਿਤ ਕਰਨ ਅੱਜ ਕਿੱਥਿਆਂ ਨੂੰ بڑے بڑے ਰਾਜੇ ਰਾਣੇ ਬਾਦਸ਼ਾਹ ਸਮਰਤ ਪੀਰ ਪਰੰਬਰ ਔਲੀਏ ਦੁਨੀਆ ਤੇ ਕੋਈ ਨਜ਼ਰ ਨਹੀਂ ਆਉਂਦਾ ਔਰ ਆਮ ਲੋਕਾਂ ਦੀ ਗੰਟੀ ਤੱਕ ਕਰਨੀ ਹੀ ਕੀ ਹੈ ਸੋ ਇਸ ਕਰਕੇ ਸੰਸਾਰ ਮੁਸਾਫਰਖਾਨਾ ਹੈ ਇਸ ਨੂੰ ਸੰਸਾਰ ਦੀ ਵੱਡੀ ਮਹਤਤਾ ਵੱਡੀ ਅਸਤੀ ਕੋਈ ਨਹੀਂ ਅਤੇ ਇਸ ਨਾਸਵੰਤ ਸੰਸਾਰ ਦੇ ਵਿੱਚ ਜਿੱਥੇ ਸਿਰਫ ਚਾਰ ਦਿਨ ਕੱਟਣੇ ਹਨ ਉੱਥੇ ਭਜਨ ਤੋਂ ਬਿਨਾਂ ਸਾਰੇ ਸਰਦਰ ਬੀਤੇ ਹੋਰ ਹਾਸਲ ਕੀਏ ਇਨਸਾਨ ਇਹ ਹਾਸ ਕੀ ਖੱਟ ਜਾਊਗਾ ਕੁਝ ਨਹੀਂ ਹਾਂਜੀ ਇੱਥੇ ਕੁਝ ਬਣਾ ਕੇ ਅੱਗੇ ਲੈ ਕੇ ਜਿਨੇ ਆਪਣਾ ਨਾ ਕੁਝ ਸਵਾਰਿਆ ਉਹਨੇ ਕੀ ਕੀਤਾ ਕੁਝ ਵੀ ਨਹੀਂ ਕੀਤਾ ਤੇ ਦੁਨੀਆਂ ਵਿੱਚ ਮਾਨਵ ਸਰੀਰ ਧਾਰ ਕੇ ਵਿਵਹਾਰ ਕਰ ਕੋ ਨੇਕ ਨੀਤੀ ਨਾਲ ਅੱਛਾ ਹੈ ਕਰਨਾ ਬਣਦਾ ਹੈ ਲੇਕਿਨ ਜਿਨੇ ਪਰਮਾਰਥਕ ਫਰਜ਼ ਪੁਲਾ ਦਿੱਤਾ ਉਸਨੇ ਤਾਂ ਮਾਨਵ ਕੁਛ ਬਿਨਾਂ ਨਾ ਕੀਤਾ ਉਹਨਾਂ ਦਾ ਮਨੁੱਖਾ ਦੇ ਜੂਏ ਵਿੱਚ ਹਾਰਤੀ ਮਾਨੋ ਚੱਲੇ ਜਵਾਰੀ ਦੋਏ ਹੱਥ ਚਾੜ ਉਹਨਾਂ ਦੀ ਤੇ ਇਹੀ ਜੀ ਹਾਲਤ ਹੈ ਜਿਨੇ ਜੂਏ ਬਾਜ਼ ਜੂਆ ਖੇਲ ਕੇ ਕੰਨੀਆਂ ਛਾੜ ਕੇ ਤੁਰ ਜਾਂਦਾ ਹੈ ਇਹ ਦੁਨੀਆ ਤੋਂ ਤੁਰ ਜਾਏਗਾ ਪਤਾ ਨਹੀਂ ਕਿਹੜੇ ਜਨਮ ਵਿੱਚ ਤੁਰ ਜਾਏਗਾ ਤਾਂ ਤੇ ਇਸ ਮਾਨਕ ਤੁਨ ਨੂੰ ਬੇਅਰਥ ਨਹੀਂ ਜਾਣ ਦੇਣਾ ਚਾਹੀਦਾ ਸੌਖਾ ਮਾਰਗ ਸੌਖਾ ਉਪਾਸ ਸੌਖਾ ਰਸਤਾ ਜਿਸ ਨੂੰ ਹਰ ਇੱਕ ਅਪਣਾ ਸਕਦਾ ਹੈ ਸ੍ਰਿਕ ਦੇ ਕਰਨ ਦਾ ਹੈ ਸਿਮਰਨ ਹਰੀ ਸਿਮਰਨ ਹੋਰ ਹਰੀ ਕੀਰਤਨ ਇਸ ਦੁਆਰਾ ਆਪਣੇ ਜਨਮ ਨੂੰ ਸਫਲਾ ਕਰਨ ਦੀ ਕੋਸ਼ਿਸ਼ ਕਰੋ ਇਹ ਸਵੇਰਾ ਮਾਰਗ ਇਹ ਦੁਸ਼ਿਆ ਹੈ ਕਲਯੁਗ ਦੇ ਵਿੱਚ ਕਲਾਇਕਲੇਸ਼ ਦਾ ਜ਼ਮਾਨਾ ਸਾਤ ਸੰਗ ਕਲਯੁਗ ਘਰ ਕੁਛ ਨਹੀਂ ਕਲਯੁਗ ਦੇ ਸਿੰਘ ਨਹੀਂ ਪੁੰਚ ਨਹੀਂ ਨੂੰ ਨਹੀਂ ਸ਼ਿਰ ਨਹੀਂ ਇਹ ਕਲਾਇਕਲੇਸ਼ ਦੀ ਲਾਂਦ ਵੀ ਜਿਹੜਾ ਵਧ ਰਿਹਾ ਹੈ ਕਿ ਸ਼ ਨੂੰ ਕਲਯੁਗ ਕਿਹਾ ਜਾਂਦਾ ਹੈ ਸੋ ਇਸ ਕਲਾਇਕਲੇਸ਼ ਤੋਂ ਬਚਣ ਵਾਸਤੇ ਮਨ ਦੀ ਸ਼ਾਂਤੀ ਦੇ ਵਾਸਤੇ ਮਨ ਦਾ ਈ ਸਾਧਨ ਚਾਹੀਦਾ ਹੈ ਮਨ ਦਾ ਸਾਧਨ ਹੈ ਭਜਨ ਬਾਣੀ ਮਨ ਨੂੰ ਇਸ ਦੇ ਆਸਰੇ ਇਕਾਗਰ ਕੀਤਾ ਜਾਵੇ ਕਲੇਸ਼ ਕਲੇਸ਼ ਤੋਂ ਛੁਟਾ ਉਠਾ ਦਿੱਤਾ ਜਾਵੇ ਫਿਰ ਮਨ ਸ਼ਾਂਤ ਪਰ ਸ਼ੁਖੀ ਰਹਿ ਸਕਦਾ ਹੈ ਜਿਹੜੇ ਬਾਦ ਸਾਧਨ ਉਹ ਸਰੀਰ ਦੇ ਸਾਧਨ ਨਾਲ ਉਹ ਮਨ ਨੂੰ ਐਸੇ ਕਲੇਸ਼ ਕਲੇਸ਼ ਤੋਂ ਬਚਾ ਸਕਣਗੇ ਤਾਂ ਤੇ ਮਨ ਨੂੰ ਕਲੇਸ਼ ਕਲੇਸ਼ ਤੋਂ ਬਚਾਉਣ ਵਾਸਤੇ ਮਾਨਸਿਕ ਸਾਧਨ ਹੀ ਸ਼੍ਰੇਸ਼ਟ ਹੈ ਤੇ ਗੁਰੂ ਬਾਬਾ ਜੀ ਨੇ ਇਹ ਨਾਮ ਦਾ ਸਿਮਰਨ ਔਰ ਨਾਮ ਦਾ ਕੀਰਤਨ ਏ ਸੰਨ ਆ ਕੇ ਥਾਂ ਥਾਂ ਸਤਿ ਆ ਦੀਪਾ ਨਮਕਨ ਨਾਲ ਵਿੱਚ ਫਿਰਕੇ ਇਹ ਸਿੱਖਿਆ ਦਿੱਤੀ ਗੁਰੂ ਸਿੱਖੀ ਭਗਤੀ ਮਾਰਗ ਸੋਖੇ ਅਸੂਲਾਂ ਜਿਸ ਤੇ ਉਹ ਬਿਰਧ ਕਰਵਾਇਆ ਤੇ ਥਾਂ ਥਾਂ ਇਹ ਉੱਚੀ ਬਾਦ ਨਾਲ ਲੋਕਾਂ ਦਿੱਤਣ ਕਲ ਜੁ ਆ ਗਿਆ ਵੈਗ ਦਾ ਨਾਮ ਜਪ ਕੇ ਜਨ ਸੰਗਤ ਕਰ ਲੋ ਕਲੂ ਆਇਓ ਰੇ ਹਰੀ ਨਾਮ ਦੀ ਜਲੋ ਕਲੂ ਆਇਓ ਰੇ اسما اے یو વૈਗਦ ਦੇ ਸ਼ਿਮਰਨ ਇੱਕ ਮੁباح ਸੁਖੋਵਾ ਹੈ انسان ਜਦੋਂ ਦੁਨੀਆ ਦੇਧ ਨੇ ਵਿੱਚ ਲੱਗੇ ਆਪਣੇ ਅੱਗੇ ਪਿੱਛੇ ਦੀ ਵਿਚਾਰ ਨਹੀਂ ਕਰਦਾ ਉਸ ਮੌਕੇ ਤਾਂ ਇਸ ਨੂੰ ਸਮਝੀ ਨਹੀਂ ਪੈਂਦੀ ਮੈਂ ਕੀ ਕਰਨੇ ਕੀ ਨਹੀਂ ਕਰਦਾ ਇਵੇਂ ਹੰਦੇ ਹਰੇ ਵਿੱਚ ਹਰ ਇੱਕ ਨੂੰ ਠੇਡੇ ਹੀ ਖਾਣੇ ਪੈਂਦੇ ਹਨ ਰੋਸ਼ਨੀ ਹੋਵੇ ਆਰਾਮ ਨਾਲ ਸਫਰ ਤੈਅ ਕਰਦਾ ਹੈ ਇਸੇ ਤਰ੍ਹਾਂ ਵਿਚਾਰ ਰੂਪੀ ਰੋਸ਼ਨੀ ਤੋਂ ਬਿਨਾ ਠੇਡੇ ਹੀ ਖਾਣੇ ਜ਼ਿੰਦਗੀ ਦੇ ਵਿੱਚ ਸਭਾ ਸਿਰਦਰਦੀ ਤੇ ਹੱਥ ਵੀ ਕੁਝ ਨਹੀਂ ਸਾਥ ਸੰਗ ਅਤੇ ਜਿਹੜਾ ਸਮਾਂ ਸਤਸੰਗ ਵਿੱਚ ਵੇਗੁਰ ਦੇ ਜਸ ਵਿੱਚ ਗੁਜ਼ਰਦਾ ਉਹ ਵੀ ਸ਼ੁਕਰੂਪ ਹੈ ਸ਼ਾਂਤ ਰੂਪ ਹੈ ਲੈ ਕੇ ਵਿੱਚ ਵੀ ਵੇਗੁਰ ਦੇ ਭਜਨ ਵਿੱਚ ਗੁਜ਼ਰਦਾ ਉਹ ਵੀ ਲੈ ਕੇ ਬਾਕੀ ਹੋਰ ਸਮਾਂ ਕਿਸੇ ਕੰਮ ਨਹੀਂ ਜਦੋਂ ਐ ਦੁਨੀਆ ਤੋਂ ਬੰਦਾ ਮੁਸਾਫਿਰ ਹੋ ਕੇ ਤੁਰਦਾ ਹੈ ਅਗਲੇ ਲੋਕ ਨੂੰ ਢਾਈ ਕਰਦਾ ਹੈ ਉਦੋਂ ਪਤਾ ਲੱਗਦਾ ਹੈ ਕੋਈ ਚੀਜ਼ ਇਸ ਦੇ ਨਾਲ ਨਹੀਂ ਜਾਂਦੀ ਸਿਵਾ ਇਸ ਦੇ ਕਰਮਾਂ ਦੇ ਫਲ ਦੇ ਸਿਵਾ ਇਸ ਦੇ ਸੁਭਾਚੂਭ ਦੇ ਤੇਰੇ ਗੁਰੂ ਬਾਬਾ ਜੀ ਕਹਿੰਦੇ ਨੇ ਮਰਦਾਨਿਆਂ ਵਾਲਿਆ ਇਸ ਇਨਸਾਨ ਦੇ ਜੀਵ ਦੇ ਇਨ ਮਿੱਤਰਨ ਤੁਮੇ ਉਹਨਾਂ ਦੀ ਮਿੱਤਰਤਾ ਹੀ ਆਪਣੇ ਆਪਣੇ ਥਾਣੀ ਹੈ ਸੰਬੰਧੀ ਹਨ ਹਨ ਹੈ ਔਰ ਕਰਮ ਹਨ ਧਨ ਉਤਨੀਂ ਦੇਰ ਤੱਕ ਜਿੰਨੀ ਦੇਰ ਸਰੀਰ ਜੀ ਪ੍ਰਾਣ ਚੱਲਦੇ ਹਨ ਕਾਰਜ ਸiddhi ਵਾਸਤੇ ਬਣਿਆ ਜਿਸ ਦੇ ਨਾਲ ਕੁੱਲੀ ਜੁੱਲੀ ਗੁੱਲੀ ਖਰੀਦਣੀ ਹੈ ਔਰ ਕੁਛ ਨਹੀਂ ਧਨ ਦਾ ਮਤਲਬ ਧਨ ਕਮਾਉਣ ਵਾਸਤੇ ਧਨ ਉਤਰਾ ਕਮਾਉਣਾ ਚਾਹੁੰਦੇ ਜਿੱਦਾਂ ਸੀੜ ਦਾ ਨਿਰਵਾਹ ਚੱਲਦਾ ਜਿਹਦਾ ਕੁਛ ਹੈ ਜਿਹੜਾ ਇਸ ਦੇ ਕੰਮ ਤਾਂ ਉਨਾ ਕੀ ਹੋਣਾ। ਸੋ ਦੂਸਰੇ ਸੰਬੰਧੀਆਂ ਦੀ ਮਿੱਤਰਤਾ ਹੀ ਸ਼ਮਸ਼ਾਨ ਭੂਮਿਕਾ ਥਾਈਆਂ ਕਹਾ ਕੋਈ ਨਹੀਂ ਜਾਂਦਾ। ਅੱਗੇ ਤਾਂ ਇਸ ਦੇ ਕਰਮਾਂ ਨਾਲ ਵਾਸਤਾ ਪੈਣਾ ਹੈ। ਕਰਮ ਨਾ ਕੀਤਾ ਮਿਟੇ ਆਪਣੇ ਕਰਮਾਂ ਨੂੰ ਇਹਨੇ ਚੰਗੇ ਸ਼ੁਭ ਕਰਮ ਨਾਮਦਾਨਿਸ਼্নান ਇਹਨਾਂ ਦਾ ਸੰਗ੍ਰਹਿ ਨਾ ਕੀਤਾ ਇਹਨਾਂ ਦਾ ਮਜਮੂਆ ਇਕੱਠਾ ਨਾ ਕੀਤਾ ਤਾਂ ਕੀ ਕੀਤਾ ਇਨਸਾਨ ਨੇ ਆ ਕੇ ਸਾ ਸਿੰਘ ਦੁਨੀਆ ਚਾਰ ਤੇ ਹੜੇ ਦੀ ਹੈ। ਏ ਵੀ ਨਹੀਂ ਕੋਈ ਕਹਿ ਸਕਦਾ ਕਿਸ ਵੇਲੇ ਸਰੀਰ ਵਿੱਚੋਂ ਪ੍ਰਾਣ ਨਿਕਲ ਜਾਂਦੇ ਹਨ ਕਿਸੇ ਨੂੰ ਕੋਈ ਇਲਮ ਨਹੀਂ ਇਸ ਗੱਲ ਦਾ ਕਿ ਕਿੰਨੀ ਆਇਯੂ ਹੈ ਅਤੇ ਇਸ ਗੱਲ ਦਾ ਵਿਚਾਰ ਕਰਦਾ ਹੋਇਆ ਸਿਆਣਾ ਆਦਮੀ ਸੋ ਇੱਥੇ ਸੁਖ ਸ਼ਾਂਤੀ ਨਾਲ ਆਪਣੇ ਸਮੇਂ ਨੂੰ گزارਨ ਦੀ ਕੋਸ਼ਿਸ਼ ਕਰਦਾ ਹੈ ਉਸ ਦਾ ਉਪਾਅ ਸਤਸੰਗਤ ਰੀਜਸ ਭਜਨੀ ਹੈ ਆਤਮ ਗੰਤਰਮ ਵੀ ਸਮਾਰਨ ਦਾ ਇਹੀ ਕੁਛ ਉਪਾਅ ਹੈ ਅਤੇ ਸਾਨੂੰ ਗੁਰੂ ਬਾਬਾ ਜੀ ਨੇ ਹੀ ਦੱਸਿਆ ਅਪਕਲ ਆਇ ਇੱਕ ਨਾਮ ਬੋ ਬੋ ਆਣੋ ਤਨਾਹੀ ਨਾਹੀ ਮਤ ਫਰਮ ਪੂ ਲੋ ਇਹ ਦੱਸਿਆ ਤਾਂ ਤੇ ਇਸ ਗੱਲ ਨੂੰ ਮਨ ਵਿੱਚ ਲਿਆ ਕੇ ਜਨਮ ਸਫਲਾ ਕਰਨ ਦੀ ਕੋਸ਼ਿਸ਼ ਕਰੋ ਹੁਣ ਗੁਰੂ ਸਤਿ ਤਰਫ ਵੱਲ